ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਇਸ ਵਕਤ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਦੇ ਨਜ਼ਰ ਆ ਰਹੇ ਨੇ। ਸੁਨੀਲ ਜਾਖੜ ਉਹਨਾਂ ਦੇ ਨਾਲ ਨੇ, ਭਾਜਪਾ ਪੰਜਾਬ ਦੇ ਪ੍ਰਧਾਨ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਨਾਲ ਨੇ, ਤਰੁਣ ਚੁੱਘ ਉਹਨਾਂ ਦੇ ਨਾਲ ਨੇ। ਤਾਂ ਹੋਰ ਟੀਮਾਂ ਵੀ ਜਿਹੜੀਆਂ ਨੇ ਇਸ ਵਕਤ ਕੇਂਦਰ ਦੀਆਂ, ਉਹ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਇਸ ਵਕਤ ਦੌਰਾ ਕਰਦੇ ਨਜ਼ਰ ਆ ਰਹੇ ਨੇ। ਦੌਰਾ ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਦਾ ਕੀਤਾ ਜਾ ਰਿਹਾ ਹੈ। ਸੁਨੀਲ ਜਾਖੜ ਟਰੈਕਟਰ ਚਲਾਉਂਦੇ ਨਜ਼ਰ ਆ ਰਹੇ ਨੇ, ਕੇਂਦਰੀ ਖੇਤੀਬਾੜੀ ਮੰਤਰੀ ਉਹਨਾਂ ਦੇ ਨਾਲ ਬੈਠੇ ਨੇ, ਕਿਉਂਕਿ ਜਿਹੜੇ ਇਲਾਕਿਆਂ ਦੇ ਵਿੱਚ ਜਾਣਾ ਹੈ ਜਾਂ ਅਸੀਂ ਕਹਿ ਦਈਏ ਕਿ ਹੜ੍ਹ ਪੀੜਤ ਇਲਾਕੇ ਜਿੱਥੇ ਪਾਣੀ ਇਸ ਵਕਤ ਕਈ ਕਈ ਫੁੱਟ ਭਰ ਚੁੱਕਿਆ ਹੈ, ਤੇ ਉੱਥੇ ਸਿਰਫ ਤੇ ਸਿਰਫ ਇਹ ਟਰੈਕਟਰ ਟਰਾਲੀਆਂ ਹੀ ਜਾ ਸਕਦੇ ਨੇ।
ਉਹ ਉਹਦੇ ਪਿੱਛੇ ਲਾ ਲਿਓ ਜੀ, ਉਹ ਚਲਾਊਗਾ ਅੱਗੇ, ਉਹਦੇ ਪਿੱਛੇ ਲਾ ਲਿਓ।
ਤਾਂ ਅਜਿਹੇ ਦੇ ਵਿੱਚ ਕੇਂਦਰ ਦੇ ਮੰਤਰੀ ਇਸ ਵਕਤ ਦੌਰਾ ਕਰਦੇ ਨਜ਼ਰ ਆਉਂਦੇ ਨੇ। ਹਾਲਾਂਕਿ ਅਜਨਾਲਾ ਦੀ ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੱਥੇ ਕਿਸਾਨਾਂ ਦੇ ਨਾਲ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਮੁਲਾਕਾਤ ਕਰਦੇ ਨਜ਼ਰ ਆਏ। ਉੱਥੇ ਤਰੁਣ ਚੁੱਘ ਵੀ ਉਹਨਾਂ ਦੇ ਨਾਲ ਸੀ, ਸੁਨੀਲ ਜਾਖੜ ਉਹਨਾਂ ਦੇ ਨਾਲ ਸੀ, ਬੋਨੀ ਅਜਨਾਲਾ ਉਹਨਾਂ ਦੇ ਨਾਲ ਸੀਗੇ, ਭਾਜਪਾ ਦੇ ਜਿੰਨੇ ਵੀ ਪੰਜਾਬ ਦੀ ਲੀਡਰਸ਼ਿਪ ਹੈ ਉਹ ਮੌਜੂਦ ਸੀ। ਤਾਂ ਉਹ ਦੌਰਾ ਕਰਕੇ ਉੱਥੋਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਜੋ ਝੋਨੇ ਦਾ ਨੁਕਸਾਨ ਹੋਇਆ, ਜੋ ਕਮਾਦ ਦਾ ਜਾਂ ਮੱਕੀ ਦਾ ਨੁਕਸਾਨ ਹੋਇਆ, ਉਹਦਾ ਜਾਇਜ਼ਾ ਲੈ ਰਹੇ ਸੀ। ਤਾਂ ਕਿਸਾਨਾਂ ਵੱਲੋਂ ਦਿਖਾਇਆ ਗਿਆ ਕਿ ਕਿਵੇਂ ਉਹਨਾਂ ਦੀਆਂ ਫਸਲਾਂ ਜਿਹੜੀਆਂ ਨੇ ਇਸ ਵਕਤ 5-5 6-6 ਫੁੱਟ ਜਿਹੜਾ ਝੋਨਾ ਆ ਉਹ ਪਾਣੀ ਵਿੱਚ ਡੁੱਬਿਆ ਹੋਇਆ, ਤੇ ਉਸ ਤੋਂ ਬਾਅਦ ਜੋ ਹਾਲਾਤ ਬਿਲਕੁਲ ਹੁਣ ਜਿਹੜੇ ਕਿ ਆ ਬਦ ਤੋਂ ਬੱਤਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਪਾਣੀ ਲਗਾਤਾਰ ਬਰਸਾਤ ਕਰਕੇ ਵਾਧਾ ਨਜ਼ਰ ਆ ਰਿਹਾ, ਬਰਸਾਤ ਰੁਕ ਨਹੀਂ ਰਹੀ ਤੇ ਇਸ ਕਰਕੇ ਨੁਕਸਾਨ।